ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਆਰਬੀਆਈ ਨੇ ਮੁਦਰਾ ਨੀਤੀ ਦਾ ਐਲਾਨ ਕੀਤਾ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਰਬੀਆਈ ਨੇ ਰੈਪੋ ਦਰ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ। ਤਾਂ ਰੈਪੋ ਦਰ ਲਗਾਤਾਰ ਦੂਜੀ ਵਾਰ ਵੀ ਇਸ ਦੇ ਵਿੱਚ ਬਦਲਾਵ ਜਿਹੜਾ ਆਰਬੀਆਈ ਵੱਲੋਂ ਨਹੀਂ ਕੀਤਾ ਗਿਆ। ਜੇਕਰ ਰੈਪੋ ਦਰ ਦੀ ਗੱਲ ਕਰੀਏ ਤਾਂ ਰੈਪੋ ਦਰ ਪੰਜ ਪੁਆਇੰਟ ਪੰਜ ਪਰਸੈਂਟ ਤੇ ਹੀ ਜਿਹੜੇ ਹੈ ਅਤੇ ਫਰਵਰੀ ਤੋਂ ਜੂਨ ਤੱਕ ਰੈਪੋ ਦਰ ਇੱਕ ਪਰਸੈਂਟ ਜਿਹੜੀ ਆ ਉਹ ਘਟਾਈ ਗਈ ਹੈ। ਆਰਬੀਆਈ ਨੇ ਮੁਦਰਾ ਨੀਤੀ ਦਾ ਐਲਾਨ ਕੀਤਾ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਰੈਪੋ ਦਰ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰੈਪੋ ਦਰ ਦੇ ਵਿੱਚ ਲਗਾਤਾਰ ਦੂਜੀ ਵਾਰ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਰੈਪੋ ਦਰ ਪੰਜ ਪੁਆਇੰਟ ਪੰਜ ਪਰਸੈਂਟ ਦੇ ਵਿੱਚ ਕੋਈ ਬਦਲਾਵ ਜਿਹੜਾ ਨਹੀਂ ਹੋਇਆ। ਫਰਵਰੀ ਤੋਂ ਜੂਨ ਤੱਕ ਰੈਪੋ ਦਰ ਇੱਕ ਪਰਸੈਂਟ ਜਿਹੜੀ ਹੈ ਉਹ ਘਟਾਈ ਗਈ ਹੈ।